ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਤੇ ਉੱਥੇ ਹੀ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਜਿਹੜਾ ਕਿ ਅੱਜ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ ਤੇ ਮੁਲਾਕਾਤ ਤੋਂ ਬਾਅਦ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਦੀ ਰਿਹਾਈ ਦਾ ਮੁੱਦਾ ਚੱਕਿਆ ਜਾਵੇਗਾ ਤੇ ਜਿਸ ਤੋਂ ਬਾਅਦ ਕੋਈ ਵੱਡਾ ਫੈਸਲਾ ਨਿਕਲ ਕੇ ਬਾਹਰ ਆ ਸਕਦਾ ਹੈ। ਤੇ ਉੱਥੇ ਹੀ ਕਿਤੇ ਨਾ ਕਿਤੇ ਉਮੀਦ ਕੀਤੀ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਕਿ ਰਿਹਾਈ ਨੂੰ ਲੈ ਕੇ ਜਲਦ ਫੈਸਲਾ ਜਿਹੜਾ ਕਿ ਹੋ ਸਕਦਾ ਹੈ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਖਡੂਰ ਸਾਹਿਬ ਤੋਂ ਜਿਹੜੀ ਕਿ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਪ੍ਰਾਪਤ ਕਰਕੇ ਗਏ ਤੇ ਹੁਣ ਨਵੀਂ ਪਾਰਟੀ ਬਣਾਉਣ ਦੇ ਹੱਕ ਦੇ ਵਿੱਚ ਦੱਸ ਦਈਏ ਕਿ ਸਰਬਜੀਤ ਸਿੰਘ ਖਾਲਸਾ ਉਤਰੇ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਾਰੀ ਜਿਹੜੀ ਕਿ ਹੁਣ ਸਵਾਲ ਨੇ ਜਿਹੜੇ ਕਿ ਉਹ ਅੰਮ੍ਰਿਤਪਾਲ ਦੇ ਉੱਤੇ ਖੜੇ ਨੇ ਤੇ ਮੈਂ ਚਾਹੁੰਦਾ ਹਾਂ ਕਿ ਭਾਈ ਅੰਮ੍ਰਿਤਪਾਲ ਬਾਹਰ ਜਲਦ ਆਉਣ ਤੇ ਦੂਜੇ ਪਾਸੇ ਅਸੀਂ ਨਵੀਂ ਪਾਰਟੀ ਦਾ ਐਲਾਨ ਕਰੀਏ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮਿਲਦੀ ਜੁਲਦੀ ਜਿਹੜੀ ਕਿ ਪਾਰਟੀ ਦਾ ਐਲਾਨ ਕੀਤਾ ਜਾਵੇਗਾ ਤੇ ਜਿਸ ਤੋਂ ਬਾਅਦ ਐਸਜੀਪੀਸੀ ਦੀਆਂ ਚੋਣਾਂ ਵੀ ਲੜੀਆਂ ਜਾਣਗੀਆਂ। ਤੇ ਜਿਸ ਤੋਂ ਬਾਅਦ ਇਹ ਗੱਲ ਹੁਣ ਦੱਸ ਦਈਏ ਕਿ ਸਰਬਜੀਤ ਖਾਲਸਾ ਤੋਂ ਬਾਅਦ ਭਾਈ ਅੰਮ੍ਰਿਤਪਾਲ ਦੇ ਉੱਤੇ ਖੜੀ ਹੈ ਕਿ ਕਿਹੜੀ ਨਵੀਂ ਪਾਰਟੀ ਦਾ ਐਲਾਨ ਹੋਵੇਗਾ, ਕਿ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਹੁਣ ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਅੰਮ੍ਰਿਤਪਾਲ ਨੂੰ ਲੈ ਕੇ ਰਿਹਾਈ ਦੀ ਮੰਗ ਕਰ ਚੁੱਕੇ ਨੇ ਤੇ ਦੂਜੇ ਪਾਸੇ ਹੁਣ ਅਮਿਤ ਸ਼ਾਹ ਕੀ ਜਵਾਬ ਦਿੰਦੇ ਨੇ, ਇਸ ਦਾ ਫੈਸਲਾ ਜਿਹੜਾ ਕਿ ਜਲਦ ਹੋਵੇਗਾ ਤੇ ਕੀ ਫੈਸਲਾ ਹੋਵੇਗਾ ਇਹ ਮੁਲਾਕਾਤ ਤੋਂ ਬਾਅਦ ਪਤਾ ਲੱਗੇ। ਤਾਂ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਰਬਜੀਤ ਸਿੰਘ ਖਾਲਸਾ ਦਾ ਹੋਰ ਕੀ ਕਹਿਣਾ ਹੈ।
ਜੁਰੇ ਆਪਣਾ ਮੀਟਿੰਗ ਸੀਗੀ ਸਾਡੀ, ਆਪਣੇ ਬਹੁਤ ਹੀ ਮਾਣਯੋਗ ਸਤਿਕਾਰਯੋਗ ਸੰਤਾ ਸਿੰਘ ਜੀ ਉਮੇਦਪੁਰੀ ਜੀ ਨੇ ਕਰਵਾਈ ਸੀ ਉਰੇ, ਤੇ ਇਹੀ ਮੀਟਿੰਗ ਹੋਈ ਹੈ ਵੀ ਜੋ ਹਮ ਖਿਆਲੀ ਪਾਰਟੀਆਂ ਹੈ ਜਾਂ ਜਿਹੜੇ ਵੀ ਸ਼ਖਸ ਨੇ, ਆਪਾਂ ਉਹਨਾਂ ਨਾਲ ਰਲ ਕੇ ਇਲੈਕਸ਼ਨ ਲੜਿਆ ਜਾਵੇ ਐਸਜੀਪੀਸੀ ਦਾ।
ਜੀ। ਤੇ ਅਹ, ਕਿੰਨੇ ਕੁ ਸ- ਅਹ, ਸਾਰੀ ਸੀਟਾਂ ਲੜੋਗੇ ਤੇ ਕੀ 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 ਰਣਨੀਤੀ ਰਹੇਗੀ?
ਹਾਂਜੀ, ਸਾਰੀਆਂ ਤੇ ਹੀ ਲੜਾਂਗੇ ਜੀ।
ਅੱਛਾ ਜੀ। ਤੇ ਕੁਝ ਵੋਟਾਂ ਵੀ ਨੇੜੇ ਆ ਗਈਆਂ ਨੇ, ਵੋਟਾਂ ਤੋਂ ਡੇਢ ਵੀ
ਹਾਂ, ਨਹੀਂ ਆਹੀ ਕਹਿ ਰਹੇ ਆ ਜੀ, ਬ- ਕਿਹੜੀਆਂ ਜੀ?
ਜਿਹੜੀ ਵੋਟਾਂ ਬਣਾਉਣ ਦੀ ਗੱਲ ਕਰ ਰਹੇ ਸੀ।
ਹਾਂ ਜੀ, ਉਹਦੇ ਉਹਦੇ ਬਾਰੇ ਹਲੇ ਫੈਸਲਾ ਲੈਣਾ ਹੈ ਜੀ।
ਅੱਛਾ ਜੀ।
ਹਾਂਜੀ,
ਉਸ ਤੋਂ ਇਲਾਵਾ ਅਹ, ਤੁਹਾਡੇ ਪਤਨੀ ਸਾਹਿਬ ਵੀ ਲੜ ਰਹੇ ਨੇ ਸੁਣਿਆ ਚੋਣ,
ਨਹੀਂ ਹਲੇ ਕੋਈ ਫਾਈਨਲ ਨਹੀਂ ਹੈ ਜੀ।
ਐਸਜੀਪੀਸੀ ਦੀ ਗੱਲ ਆ ਰਹੀ ਹੈ ਕਿ
ਉਹਦੀ ਗੱਲ ਕਰ ਰਹੇ ਹਾਂ।
ਕੀ ਹੈ
ਹਾਂਜੀ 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 ਹਾਂ, ਉਸੇ ਬਾਰੇ ਇਸ ਤੇ ਕਿਹਾ ਤਾਂ ਹੈ ਤੁਹਾਨੂੰ ਵੀ ਲੜਾਂਗੇ।
ਐਸਜੀਪੀਸੀ ਦੀ ਗੱਲ ਸਾਹਮਣੇ।
ਤੁਸੀਂ ਇੱਕ ਭਾਈ ਅੰਮ੍ਰਿਤਪਾਲ ਜੀ ਨੂੰ ਲੈ ਕੇ ਤੁਸੀਂ ਗੱਲ ਕੀਤੀ, ਅਹ, ਮਿਲ ਰਹੇ ਹੋ ਤੁਸੀਂ ਗ੍ਰਹਿ ਮੰਤਰੀ ਸਾਹਿਬ ਨੂੰ, ਕੁਛ ਇਹੋ ਜਿਹਾ
ਹਾਂਜੀ, ਉਹਨਾਂ ਨੂੰ ਮਿਲਣਾ ਹੈ ਜੀ, ਮੈਂ ਕੱਲ ਹੋਮ ਮਿਨਿਸਟਰੀ 'ਚ ਮਿਲਣਾ।
ਜੀ ਕੀ ਚਰਚਾ ਹੋਈ?
ਹਾਂ, ਇਹੀ ਅੰਮ੍ਰਿਤਪਾਲ ਜੀ ਬਾਰੇ ਕਰਨੀ ਹੈ ਵੀ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ।
ਜੀ।
ਤਾਂ ਤਾਂ, ਅ, ਬੀਤੇ ਦਿਨੀ ਚਰਨਜੀਤ ਚੰਨੀ ਨੇ ਵੀ ਗੱਲ ਚੁੱਕੀ ਸੀ, ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਜਲੰਧਰ ਤੋਂ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਕੀ ਕਦਮ ਚੁੱਕਣੇ ਚਾਹੀਦੇ ਨੇ ਹਾਲੇ?
ਹਾਂਜੀ, ਚੰਗੀ ਗੱਲ ਹੈ ਜੀ, ਜੇ ਕਿਸੇ ਨੇ ਆਵਾਜ਼ ਚੱਕਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੈ, ਜੇ ਅੰਮ੍ਰਿਤਪਾਲ ਜੀ ਲਈ ਆਵਾਜ਼ ਚੱਕਦਾ ਹੈ ਕਿ ਜੋ ਉਹਨਾਂ ਨਾਲ ਹੋ ਰਿਹਾ ਧੱਕਾ ਹੈ, ਤਾਂ ਚੰਗੀ ਗੱਲ ਹੀ ਹੈ।
ਲੱਗਦਾ ਜੀ ਕਿਤੇ ਨਾ ਕਿਤੇ ਕੁਝ ਕਾਂਗਰਸ ਦੇ ਨੇਤਾਵਾਂ ਵੱਲੋਂ ਕਿਨਾਰਾ ਕੀਤਾ, ਪਰ ਬੀਜੇਪੀ ਨੇ ਸਵਾਲ ਚੁੱਕਤੇ, ਉਹ ਕਹਿੰਦੇ ਕਿ ਅਹ, ਜਿਹੜਾ ਕਾਂਗਰਸ ਦਾ ਦੋਹਰਾ ਚਿਹਰਾ ਸਾਹਮਣੇ ਆ ਗਿਆ।
ਬਾਅਦ ਚ ਬੀਜੇਪੀ ਨੇ ਇਹਨੂੰ ਮੁੱਦਾ ਵੀ ਬਣਾਇਆ।
ਬਾਪੂ
ਆ ਜਾਓ ਬਾਪੂ ਜੀ,
ਜੀ।
ਆ ਜਾਓ, ਬਾਪੂ ਜੀ ਵੀ।
ਆ ਜਾਓ। ਇਹ ਬਾਪੂ ਕਿਵੇਂ ਜੀ?
ਚ- ਚੰਨੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਉਹਨੂੰ ਮੁੱਦਾ ਬਹੁਤ ਬਣਾਇਆ।
ਇੱਧਰ ਆ ਜਾਓ ਬਾਪੂ ਜੀ, ਆ ਜਾਓ ਤੁਸੀਂ। ਕਿਵੇਂ?
ਖਾਲਸਾ ਜੀ, ਚੰਨੀ ਜੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਸਵਾਲ ਖੜੇ ਕਰਤੇ
ਇਹਨੂੰ ਮੁੱਦਾ ਬਣਾਇਆ।
ਮੁੱਦਾ ਬਣਾ ਲਿਆ ਜਿਹੜੇ ਚਰਨਜੀਤ ਚੰਨੀ ਨੇ ਅ, ਮੰਗ ਕੀਤੀ ਸੀ।
ਕਾਂਗਰਸ।
ਨਹੀਂ ਜੀ, ਮੁੱਦਾ ਕਿਉਂ ਬਣਾ ਲਿਆ? ਸਹੀ ਗੱਲ ਹੈ, ਉਹਨਾਂ ਦੇ ਧੱਕੇਸ਼ਾਹੀ ਖਿਲਾਫ ਆਵਾਜ਼ ਚੱਕੀ ਹੈ। ਜੋ ਸਰਕਾਰਾਂ ਧੱਕੇਸ਼ਾਹੀ ਕਰਦੀਆਂ ਹੈ ਸਿੱਖ ਕੌਮ ਨਾਲ, ਉਹਦੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ ਹੈ।
ਜੀ ਜੀ ਤੇ ਤੁਹਾਨੂੰ ਕੀ ਲੱਗਦਾ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਚੱਲ ਰਹੇ ਨੇ, ਕਿੰਨਾ ਕੁ ਫਰਕ ਪਏਗਾ ਐਸਜੀਪੀਸੀ ਵੋਟਾਂ ਦੇ ਵਿੱਚ?
ਉਹਨਾਂ ਨੂੰ ਤਾਂ ਲੋਕਾਂ ਨੇ ਨਕਾਰ ਹੀ ਦਿੱਤਾ ਹੈ, ਤੁਹਾਡੇ ਸਾਹਮਣੇ ਇੱਕੀ ਸੀਟ ਆਈ ਹੈ।
ਜੀ ਜੀ ਮੈਨੂੰ ਲੱਗਦਾ ਜਿਸ ਤਰੀਕੇ ਨਾਲ ਹੁਣ ਬੀਤੇ ਦਿਨੀ ਅਹ, ਜ- ਜਿਹੜੇ ਬਾਗੀ ਧੜਾ ਗਿਆ ਸੀਗਾ, ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਇਆ ਸੀ, ਉਹਨਾਂ ਨੇ ਕੰਪਲੇਂਟ ਕੀਤੀ ਸੀ, ਉਸ ਤੋਂ ਬਾਅਦ ਅ, ਸੁਖਬੀਰ ਬਾਦਲ ਜਾ ਕੇ ਆਪਣੀ ਗੱਲ ਰੱਖ ਕੇ ਆਏ ਨੇ।
ਹੂੰ ਹੂੰ
ਤੁਹਾਨੂੰ ਕੀ ਲੱਗਦਾ ਹੈ ਕਿਹੋ ਜਿਹਾ ਫੈਸਲਾ ਆਉਣ ਦੀ ਉਮੀਦ ਹੈਗੀ ਹੈ ਸਿੰਘ ਸਾਹਿਬਾਨ ਵੱਲੋਂ ਇਸ ਮਾਮਲੇ 'ਚ?
ਦੇਖੋ ਕੀ ਫੈਸਲਾ ਕਰਦੇ ਆ, ਉਹਦੇ ਵਿੱਚ ਤਾਂ ਸੇਵਾ ਹੀ ਲਾਉਣੀ ਹੈ, ਤਨਖਾਹ ਹੀ ਲਾਉਣੀ ਹੈ। ਹਾਂ, ਉਹਦੇ ਨਾਲ ਇਹ ਵੀ ਨਹੀਂ ਨਾ ਹੈ ਵੀ ਜੇ ਉਹ ਦੁੱਧ ਦੇ ਧੋਤੇ ਹੀ ਹੋ ਜਾਣਗੇ, ਹਾਂ, ਜਾਂ ਅੱਗੇ ਨਹੀਂ ਇਹੋ ਜਿਹੀ ਗੱਲ ਕਰਨਗੇ।
ਖਾਲਸਾ।
ਨਹੀਂ, ਇਹ- ਇਹ- ਇਸ ਮਾਮਲੇ ਤੇ ਕੀ ਕੀਤਾ ਜਾ ਸਕਦਾ ਹੈ? ਤੁਸੀਂ ਸੰਗਤ ਦੇ